BJP ਆਗੂ Sushil Kumar Rinku ਦੇ ਯਤਨਾਂ ਸਦਕਾ ਜਲਦ ਖੁੱਲਣ ਜਾ ਰਿਹਾ ਜਲੰਧਰ ਦਾ C seven railway crossing gate। ਇਸ ਗੇਟ ਦੇ ਬੰਦ ਹੋਣ ਦੇ ਨਾਲ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਤੇ ਹੁਣ ਇਹ ਜਲਦ ਖੁੱਲੇਗਾ ਤਾਂ ਲੋਕਾਂ ਨੂੰ ਵੱਡੀ ਰਾਹਤ ਜਿਹੜੀ ਆ ਉਹ ਮਿਲੇਗੀ। BJP ਆਗੂ Sushil Kumar Rinku ਨੇ ਰੇਲ ਮੰਤਰੀ ਅਸ਼ਵਨੀ ਵੈਸ਼ਨਵ ਦੇ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਦੇ ਵੱਲੋਂ ਫਿਰੋਜ਼ਪੁਰ ਡਿਵੀਜ਼ਨ ਦੇ ਡੀਆਰਐਮ ਨੂੰ ਇੱਕ ਪੱਤਰ ਵੀ ਜਾਰੀ ਕੀਤਾ ਗਿਆ। ਰੇਲਵੇ ਮੰਤਰਾਲੇ ਨੇ ਰੇਲਵੇ ਮੰਤਰਾਲੇ ਦੇ ਵੱਲੋਂ ਫਿਰੋਜ਼ਪੁਰ ਡਿਵੀਜ਼ਨ ਦੇ ਡੀਆਰਐਮ ਨੂੰ ਇੱਕ ਪੱਤਰ ਜਾਰੀ ਕੀਤਾ ਗਿਆ, ਜਿਸ ਦੇ ਚੱਲਦੇ ਕਿ ਫਿਰ ਤੋਂ ਇਹ ਪ੍ਰਕਿਰਿਆ ਜਿਹੜੀ ਆ ਰੇਲਵੇ ਮੰਤਰਾਲੇ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ ਤੇ ਜਲਦ ਹੀ ਜਲੰਧਰ ਦਾ C seven railway crossing gate ਜਿਹੜਾ ਉਹ ਖੁੱਲਣ ਜਾ ਰਿਹਾ ਹੈ। BJP ਆਗੂ ਸੁਸ਼ੀਲ ਕੁਮਾਰ Sushil Kumar Rinku ਦੇ ਯਤਨਾਂ ਸਦਕਾ ਫਿਰ ਤੋਂ ਜਲੰਧਰ ਵਾਸੀਆਂ ਨੂੰ ਵੱਡੀ ਰਾਹਤ ਜਿਹੜੀ ਆ ਉਹ ਮਿਲਣ ਜਾ ਰਹੀ ਹੈ ਤੇ ਜਲਦ ਇਸ ਗੇਟ ਦੇ ਖੁੱਲਣ ਦੇ ਨਾਲ ਜਿੱਥੇ ਕਿ ਟ੍ਰੈਫਿਕ ਜਿਹੜੀ ਆ ਬੰਦ ਹੋ ਜਾਂਦੀ ਸੀ, ਕਾਫੀ ਰਸ਼ ਜਿਹੜਾ ਪੈ ਜਾਂਦਾ ਸੀ, ਜਿਸ ਦੇ ਨਾਲ ਕਿ ਜਿਹੜੇ ਆਸੇ-ਪਾਸੇ ਦੇ ਘਰ ਸੀਗੇ ਉਹਨਾਂ ਨੂੰ ਵੀ ਕਾਫੀ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਸੀਗਾ ਤੇ ਇਸ ਦੇ ਨਾਲ ਕਈ ਹੋਰ ਥਾਵਾਂ ਤੇ ਕਈ ਹੋਰ ਸੜਕਾਂ ਜਿਹੜੀਆਂ ਨਾਲ ਜੁੜਦੀਆਂ ਸੀ ਉਹਨਾਂ ਤੇ ਵੀ ਜਿਹੜੀ ਆ ਟ੍ਰੈਫਿਕ ਜਾਮ ਹੋ ਜਾਂਦੀ ਸੀ। ਪਰ ਇਸ ਦੇ ਨਾਲ ਹੁਣ ਜਲੰਧਰ ਵਾਸੀਆਂ ਨੂੰ ਵੱਡੀ ਰਾਹਤ ਮਿਲੇਗੀ ਤੇ ਉੱਥੇ ਦੇ ਇਲਾਕਾ ਨਿਵਾਸੀ ਜਿਹੜੇ ਉਹਨਾਂ ਨੂੰ ਵੀ ਇਸ ਦੇ ਨਾਲ ਰਾਹਤ ਮਿਲਣ ਜਾ ਰਹੀ ਹੈ, ਕਿਉਂਕਿ ਇਹ ਗੇਟ ਜਦੋਂ ਖੁੱਲੇਗਾ ਤੇ ਜਿਹੜੀ ਇਹ ਟ੍ਰੈਫਿਕ ਉਹ ਜਾਮ ਨਹੀਂ ਹੋਵੇਗੀ ਤੇ ਆਉਣ ਜਾਣ ਵਾਲੇ ਲੋਕਾਂ ਨੂੰ ਵੀ ਇਸ ਦੇ ਨਾਲ ਕੋਈ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ, ਕਿਉਂਕਿ ਇਸ ਰਸਤੇ ਕਈ ਜਿਹੜੇ ਹੋਰ ਵੀ ਰਸਤੇ ਪੈਂਦੇ ਆ ਜਿਸ ਦੇ ਨਾਲ ਕਿ ਲੋਕਾਂ ਨੂੰ ਰਾਹਤ ਜਿਹੜੀ ਮਿਲੇਗੀ ਤੇ ਟ੍ਰੈਫਿਕ ਜਾਮ ਇਸ ਦੇ ਨਾਲ ਨਹੀਂ ਖੁੱਲੇਗਾ ਤੇ ਜਲੰਧਰ ਵਾਸੀਆਂ ਨੂੰ railway crossing C seven railway crossing C seven gate ਖੁੱਲਣ ਦੇ ਨਾਲ ਹੁਣ ਵੱਡੀ ਰਾਹਤ ਜਿਹੜੀ ਆ ਉਹ ਮਿਲਣ ਜਾ ਰਹੀ ਹੈ। BJP ਆਗੂ Sushil Kumar Rinku ਦੇ ਯਤਨਾਂ ਸਦਕਾ ਜਲਦ ਖੁੱਲਣ ਜਾ ਰਿਹਾ ਜਲੰਧਰ ਦਾ C seven railway crossing gate। ਇਸ ਗੇਟ ਦੇ ਬੰਦ ਹੋਣ ਦੇ ਨਾਲ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਤੇ ਹੁਣ ਇਹ ਜਲਦ ਖੁੱਲੇਗਾ ਤਾਂ ਲੋਕਾਂ ਨੂੰ ਵੱਡੀ ਰਾਹਤ ਜਿਹੜੀ ਆ ਉਹ ਮਿਲੇਗੀ। BJP ਆਗੂ Sushil Kumar Rinku ਨੇ ਰੇਲ ਮੰਤਰੀ ਅਸ਼ਵਨੀ ਵੈਸ਼ਨਵ ਦੇ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਦੇ ਵੱਲੋਂ ਫਿਰੋਜ਼ਪੁਰ ਡਿਵੀਜ਼ਨ ਦੇ ਡੀਆਰਐਮ ਨੂੰ ਇੱਕ ਪੱਤਰ ਵੀ ਜਾਰੀ ਕੀਤਾ ਗਿਆ। ਰੇਲਵੇ ਮੰਤਰਾਲੇ ਨੇ ਰੇਲਵੇ ਮੰਤਰਾਲੇ ਦੇ ਵੱਲੋਂ ਫਿਰੋਜ਼ਪੁਰ ਡਿਵੀਜ਼ਨ ਦੇ ਡੀਆਰਐਮ ਨੂੰ ਇੱਕ ਪੱਤਰ ਜਾਰੀ ਕੀਤਾ ਗਿਆ, ਜਿਸ ਦੇ ਚੱਲਦੇ ਕਿ ਫਿਰ ਤੋਂ ਇਹ ਪ੍ਰਕਿਰਿਆ ਜਿਹੜੀ ਆ ਰੇਲਵੇ ਮੰਤਰਾਲੇ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ ਤੇ ਜਲਦ ਹੀ ਜਲੰਧਰ ਦਾ C seven railway crossing gate ਜਿਹੜਾ ਉਹ ਖੁੱਲਣ ਜਾ ਰਿਹਾ ਹੈ। BJP ਆਗੂ ਸੁਸ਼ੀਲ ਕੁਮਾਰ Sushil Kumar Rinku ਦੇ ਯਤਨਾਂ ਸਦਕਾ ਫਿਰ ਤੋਂ ਜਲੰਧਰ ਵਾਸੀਆਂ ਨੂੰ ਵੱਡੀ ਰਾਹਤ ਜਿਹੜੀ ਆ ਉਹ ਮਿਲਣ ਜਾ ਰਹੀ ਹੈ ਤੇ ਜਲਦ ਇਸ ਗੇਟ ਦੇ ਖੁੱਲਣ ਦੇ ਨਾਲ ਜਿੱਥੇ ਕਿ ਟ੍ਰੈਫਿਕ ਜਿਹੜੀ ਆ ਬੰਦ ਹੋ ਜਾਂਦੀ ਸੀ, ਕਾਫੀ ਰਸ਼ ਜਿਹੜਾ ਪੈ ਜਾਂਦਾ ਸੀ, ਜਿਸ ਦੇ ਨਾਲ ਕਿ ਜਿਹੜੇ ਆਸੇ-ਪਾਸੇ ਦੇ ਘਰ ਸੀਗੇ ਉਹਨਾਂ ਨੂੰ ਵੀ ਕਾਫੀ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਸੀਗਾ ਤੇ ਇਸ ਦੇ ਨਾਲ ਕਈ ਹੋਰ ਥਾਵਾਂ ਤੇ ਕਈ ਹੋਰ ਸੜਕਾਂ ਜਿਹੜੀਆਂ ਨਾਲ ਜੁੜਦੀਆਂ ਸੀ ਉਹਨਾਂ ਤੇ ਵੀ ਜਿਹੜੀ ਆ ਟ੍ਰੈਫਿਕ ਜਾਮ ਹੋ ਜਾਂਦੀ ਸੀ। ਪਰ ਇਸ ਦੇ ਨਾਲ ਹੁਣ ਜਲੰਧਰ ਵਾਸੀਆਂ ਨੂੰ ਵੱਡੀ ਰਾਹਤ ਮਿਲੇਗੀ ਤੇ ਉੱਥੇ ਦੇ ਇਲਾਕਾ ਨਿਵਾਸੀ ਜਿਹੜੇ ਉਹਨਾਂ ਨੂੰ ਵੀ ਇਸ ਦੇ ਨਾਲ ਰਾਹਤ ਮਿਲਣ ਜਾ ਰਹੀ ਹੈ, ਕਿਉਂਕਿ ਇਹ ਗੇਟ ਜਦੋਂ ਖੁੱਲੇਗਾ ਤੇ ਜਿਹੜੀ ਇਹ ਟ੍ਰੈਫਿਕ ਉਹ ਜਾਮ ਨਹੀਂ ਹੋਵੇਗੀ ਤੇ ਆਉਣ ਜਾਣ ਵਾਲੇ ਲੋਕਾਂ ਨੂੰ ਵੀ ਇਸ ਦੇ ਨਾਲ ਕੋਈ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ, ਕਿਉਂਕਿ ਇਸ ਰਸਤੇ ਕਈ ਜਿਹੜੇ ਹੋਰ ਵੀ ਰਸਤੇ ਪੈਂਦੇ ਆ ਜਿਸ ਦੇ ਨਾਲ ਕਿ ਲੋਕਾਂ ਨੂੰ ਰਾਹਤ ਜਿਹੜੀ ਮਿਲੇਗੀ ਤੇ ਟ੍ਰੈਫਿਕ ਜਾਮ ਇਸ ਦੇ ਨਾਲ ਨਹੀਂ ਖੁੱਲੇਗਾ ਤੇ ਜਲੰਧਰ ਵਾਸੀਆਂ ਨੂੰ railway crossing C seven railway crossing C seven gate ਖੁੱਲਣ ਦੇ ਨਾਲ ਹੁਣ ਵੱਡੀ ਰਾਹਤ ਜਿਹੜੀ ਆ ਉਹ ਮਿਲਣ ਜਾ ਰਹੀ ਹੈ। BJP ਆਗੂ Sushil Kumar Rinku ਦੇ ਯਤਨਾਂ ਸਦਕਾ ਜਲਦ ਖੁੱਲਣ ਜਾ ਰਿਹਾ ਜਲੰਧਰ ਦਾ C seven railway crossing gate। ਇਸ ਗੇਟ ਦੇ ਬੰਦ ਹੋਣ ਦੇ ਨਾਲ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਤੇ ਹੁਣ ਇਹ ਜਲਦ ਖੁੱਲੇਗਾ ਤਾਂ ਲੋਕਾਂ ਨੂੰ ਵੱਡੀ ਰਾਹਤ ਜਿਹੜੀ ਆ ਉਹ ਮਿਲੇਗੀ। BJP ਆਗੂ Sushil Kumar Rinku ਨੇ ਰੇਲ ਮੰਤਰੀ ਅਸ਼ਵਨੀ ਵੈਸ਼ਨਵ ਦੇ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਦੇ ਵੱਲੋਂ ਫਿਰੋਜ਼ਪੁਰ ਡਿਵੀਜ਼ਨ ਦੇ ਡੀਆਰਐਮ ਨੂੰ ਇੱਕ ਪੱਤਰ ਵੀ ਜਾਰੀ ਕੀਤਾ ਗਿਆ। ਰੇਲਵੇ ਮੰਤਰਾਲੇ ਨੇ ਰੇਲਵੇ ਮੰਤਰਾਲੇ ਦੇ ਵੱਲੋਂ ਫਿਰੋਜ਼ਪੁਰ ਡਿਵੀਜ਼ਨ ਦੇ ਡੀਆਰਐਮ ਨੂੰ ਇੱਕ ਪੱਤਰ ਜਾਰੀ ਕੀਤਾ ਗਿਆ, ਜਿਸ ਦੇ ਚੱਲਦੇ ਕਿ ਫਿਰ ਤੋਂ ਇਹ ਪ੍ਰਕਿਰਿਆ ਜਿਹੜੀ ਆ ਰੇਲਵੇ ਮੰਤਰਾਲੇ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ ਤੇ ਜਲਦ ਹੀ ਜਲੰਧਰ ਦਾ C seven railway crossing gate ਜਿਹੜਾ ਉਹ ਖੁੱਲਣ ਜਾ ਰਿਹਾ ਹੈ। BJP ਆਗੂ ਸੁਸ਼ੀਲ ਕੁਮਾਰ Sushil Kumar Rinku ਦੇ ਯਤਨਾਂ ਸਦਕਾ ਫਿਰ ਤੋਂ ਜਲੰਧਰ ਵਾਸੀਆਂ ਨੂੰ ਵੱਡੀ ਰਾਹਤ ਜਿਹੜੀ ਆ ਉਹ ਮਿਲਣ ਜਾ ਰਹੀ ਹੈ ਤੇ ਜਲਦ ਇਸ ਗੇਟ ਦੇ ਖੁੱਲਣ ਦੇ ਨਾਲ ਜਿੱਥੇ ਕਿ ਟ੍ਰੈਫਿਕ ਜਿਹੜੀ ਆ ਬੰਦ ਹੋ ਜਾਂਦੀ ਸੀ, ਕਾਫੀ ਰਸ਼ ਜਿਹੜਾ ਪੈ ਜਾਂਦਾ ਸੀ, ਜਿਸ ਦੇ ਨਾਲ ਕਿ ਜਿਹੜੇ ਆਸੇ-ਪਾਸੇ ਦੇ ਘਰ ਸੀਗੇ ਉਹਨਾਂ ਨੂੰ ਵੀ ਕਾਫੀ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਸੀਗਾ ਤੇ ਇਸ ਦੇ ਨਾਲ ਕਈ ਹੋਰ ਥਾਵਾਂ ਤੇ ਕਈ ਹੋਰ ਸੜਕਾਂ ਜਿਹੜੀਆਂ ਨਾਲ ਜੁੜਦੀਆਂ ਸੀ ਉਹਨਾਂ ਤੇ ਵੀ ਜਿਹੜੀ ਆ ਟ੍ਰੈਫਿਕ ਜਾਮ ਹੋ ਜਾਂਦੀ ਸੀ। ਪਰ ਇਸ ਦੇ ਨਾਲ ਹੁਣ ਜਲੰਧਰ ਵਾਸੀਆਂ ਨੂੰ ਵੱਡੀ ਰਾਹਤ ਮਿਲੇਗੀ ਤੇ ਉੱਥੇ ਦੇ ਇਲਾਕਾ ਨਿਵਾਸੀ ਜਿਹੜੇ ਉਹਨਾਂ ਨੂੰ ਵੀ ਇਸ ਦੇ ਨਾਲ ਰਾਹਤ ਮਿਲਣ ਜਾ ਰਹੀ ਹੈ, ਕਿਉਂਕਿ ਇਹ ਗੇਟ ਜਦੋਂ ਖੁੱਲੇਗਾ ਤੇ ਜਿਹੜੀ ਇਹ ਟ੍ਰੈਫਿਕ ਉਹ ਜਾਮ ਨਹੀਂ ਹੋਵੇਗੀ ਤੇ ਆਉਣ ਜਾਣ ਵਾਲੇ ਲੋਕਾਂ ਨੂੰ ਵੀ ਇਸ ਦੇ ਨਾਲ ਕੋਈ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ, ਕਿਉਂਕਿ ਇਸ ਰਸਤੇ ਕਈ ਜਿਹੜੇ ਹੋਰ ਵੀ ਰਸਤੇ ਪੈਂਦੇ ਆ ਜਿਸ ਦੇ ਨਾਲ ਕਿ ਲੋਕਾਂ ਨੂੰ ਰਾਹਤ ਜਿਹੜੀ ਮਿਲੇਗੀ ਤੇ ਟ੍ਰੈਫਿਕ ਜਾਮ ਇਸ ਦੇ ਨਾਲ ਨਹੀਂ ਖੁੱਲੇਗਾ ਤੇ ਜਲੰਧਰ ਵਾਸੀਆਂ ਨੂੰ railway crossing C seven railway crossing C seven gate ਖੁੱਲਣ ਦੇ ਨਾਲ ਹੁਣ ਵੱਡੀ ਰਾਹਤ ਜਿਹੜੀ ਆ ਉਹ ਮਿਲਣ ਜਾ ਰਹੀ ਹੈ।
BJP ਆਗੂ Sushil Kumar Rinku ਦੇ ਯਤਨਾਂ ਸਦਕਾ ਜਲਦ ਖੁੱਲਣ ਜਾ ਰਿਹਾ ਜਲੰਧਰ ਦਾ C seven railway crossing gate। ਇਸ ਗੇਟ ਦੇ ਬੰਦ ਹੋਣ ਦੇ ਨਾਲ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਤੇ ਹੁਣ ਇਹ ਜਲਦ ਖੁੱਲੇਗਾ ਤਾਂ ਲੋਕਾਂ ਨੂੰ ਵੱਡੀ ਰਾਹਤ ਜਿਹੜੀ ਆ ਉਹ ਮਿਲੇਗੀ। BJP ਆਗੂ Sushil Kumar Rinku ਨੇ ਰੇਲ ਮੰਤਰੀ ਅਸ਼ਵਨੀ ਵੈਸ਼ਨਵ ਦੇ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਦੇ ਵੱਲੋਂ ਫਿਰੋਜ਼ਪੁਰ ਡਿਵੀਜ਼ਨ ਦੇ ਡੀਆਰਐਮ ਨੂੰ ਇੱਕ ਪੱਤਰ ਵੀ ਜਾਰੀ ਕੀਤਾ ਗਿਆ। ਰੇਲਵੇ ਮੰਤਰਾਲੇ ਨੇ ਰੇਲਵੇ ਮੰਤਰਾਲੇ ਦੇ ਵੱਲੋਂ ਫਿਰੋਜ਼ਪੁਰ ਡਿਵੀਜ਼ਨ ਦੇ ਡੀਆਰਐਮ ਨੂੰ ਇੱਕ ਪੱਤਰ ਜਾਰੀ ਕੀਤਾ ਗਿਆ, ਜਿਸ ਦੇ ਚੱਲਦੇ ਕਿ ਫਿਰ ਤੋਂ ਇਹ ਪ੍ਰਕਿਰਿਆ ਜਿਹੜੀ ਆ ਰੇਲਵੇ ਮੰਤਰਾਲੇ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ ਤੇ ਜਲਦ ਹੀ ਜਲੰਧਰ ਦਾ C seven railway crossing gate ਜਿਹੜਾ ਉਹ ਖੁੱਲਣ ਜਾ ਰਿਹਾ ਹੈ। BJP ਆਗੂ ਸੁਸ਼ੀਲ ਕੁਮਾਰ Sushil Kumar Rinku ਦੇ ਯਤਨਾਂ ਸਦਕਾ ਫਿਰ ਤੋਂ ਜਲੰਧਰ ਵਾਸੀਆਂ ਨੂੰ ਵੱਡੀ ਰਾਹਤ ਜਿਹੜੀ ਆ ਉਹ ਮਿਲਣ ਜਾ ਰਹੀ ਹੈ ਤੇ ਜਲਦ ਇਸ ਗੇਟ ਦੇ ਖੁੱਲਣ ਦੇ ਨਾਲ ਜਿੱਥੇ ਕਿ ਟ੍ਰੈਫਿਕ ਜਿਹੜੀ ਆ ਬੰਦ ਹੋ ਜਾਂਦੀ ਸੀ, ਕਾਫੀ ਰਸ਼ ਜਿਹੜਾ ਪੈ ਜਾਂਦਾ ਸੀ, ਜਿਸ ਦੇ ਨਾਲ ਕਿ ਜਿਹੜੇ ਆਸੇ-ਪਾਸੇ ਦੇ ਘਰ ਸੀਗੇ ਉਹਨਾਂ ਨੂੰ ਵੀ ਕਾਫੀ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਸੀਗਾ ਤੇ ਇਸ ਦੇ ਨਾਲ ਕਈ ਹੋਰ ਥਾਵਾਂ ਤੇ ਕਈ ਹੋਰ ਸੜਕਾਂ ਜਿਹੜੀਆਂ ਨਾਲ ਜੁੜਦੀਆਂ ਸੀ ਉਹਨਾਂ ਤੇ ਵੀ ਜਿਹੜੀ ਆ ਟ੍ਰੈਫਿਕ ਜਾਮ ਹੋ ਜਾਂਦੀ ਸੀ। ਪਰ ਇਸ ਦੇ ਨਾਲ ਹੁਣ ਜਲੰਧਰ ਵਾਸੀਆਂ ਨੂੰ ਵੱਡੀ ਰਾਹਤ ਮਿਲੇਗੀ ਤੇ ਉੱਥੇ ਦੇ ਇਲਾਕਾ ਨਿਵਾਸੀ ਜਿਹੜੇ ਉਹਨਾਂ ਨੂੰ ਵੀ ਇਸ ਦੇ ਨਾਲ ਰਾਹਤ ਮਿਲਣ ਜਾ ਰਹੀ ਹੈ, ਕਿਉਂਕਿ ਇਹ ਗੇਟ ਜਦੋਂ ਖੁੱਲੇਗਾ ਤੇ ਜਿਹੜੀ ਇਹ ਟ੍ਰੈਫਿਕ ਉਹ ਜਾਮ ਨਹੀਂ ਹੋਵੇਗੀ ਤੇ ਆਉਣ ਜਾਣ ਵਾਲੇ ਲੋਕਾਂ ਨੂੰ ਵੀ ਇਸ ਦੇ ਨਾਲ ਕੋਈ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ, ਕਿਉਂਕਿ ਇਸ ਰਸਤੇ ਕਈ ਜਿਹੜੇ ਹੋਰ ਵੀ ਰਸਤੇ ਪੈਂਦੇ ਆ, ਜਿਸ ਦੇ ਨਾਲ ਕਿ ਲੋਕਾਂ ਨੂੰ ਰਾਹਤ ਜਿਹੜੀ ਮਿਲੇਗੀ ਤੇ ਟ੍ਰੈਫਿਕ ਜਾਮ ਇਸ ਦੇ ਨਾਲ ਨਹੀਂ ਖੁੱਲੇਗਾ ਤੇ ਜਲੰਧਰ ਵਾਸੀਆਂ ਨੂੰ railway crossing C seven railway crossing C seven gate ਖੁੱਲਣ ਦੇ ਨਾਲ ਹੁਣ ਵੱਡੀ ਰਾਹਤ ਜਿਹੜੀ ਆ ਉਹ ਮਿਲਣ ਜਾ ਰਹੀ ਹੈ। BJP ਆਗੂ Sushil Kumar Rinku ਦੇ ਯਤਨਾਂ ਸਦਕਾ ਜਲਦ ਖੁੱਲਣ ਜਾ ਰਿਹਾ ਜਲੰਧਰ ਦਾ C seven railway crossing gate। ਇਸ ਗੇਟ ਦੇ ਬੰਦ ਹੋਣ ਦੇ ਨਾਲ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਤੇ ਹੁਣ ਇਹ ਜਲਦ ਖੁੱਲੇਗਾ ਤਾਂ ਲੋਕਾਂ ਨੂੰ ਵੱਡੀ ਰਾਹਤ ਜਿਹੜੀ ਆ ਉਹ ਮਿਲੇਗੀ। BJP ਆਗੂ Sushil Kumar Rinku ਨੇ ਰੇਲ ਮੰਤਰੀ ਅਸ਼ਵਨੀ ਵੈਸ਼ਨਵ ਦੇ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਦੇ ਵੱਲੋਂ ਫਿਰੋਜ਼ਪੁਰ ਡਿਵੀਜ਼ਨ ਦੇ ਡੀਆਰਐਮ ਨੂੰ ਇੱਕ ਪੱਤਰ ਵੀ ਜਾਰੀ ਕੀਤਾ ਗਿਆ। ਰੇਲਵੇ ਮੰਤਰਾਲੇ ਨੇ ਰੇਲਵੇ ਮੰਤਰਾਲੇ ਦੇ ਵੱਲੋਂ ਫਿਰੋਜ਼ਪੁਰ ਡਿਵੀਜ਼ਨ ਦੇ ਡੀਆਰਐਮ ਨੂੰ ਇੱਕ ਪੱਤਰ ਜਾਰੀ ਕੀਤਾ ਗਿਆ, ਜਿਸ ਦੇ ਚੱਲਦੇ ਕਿ ਫਿਰ ਤੋਂ ਇਹ ਪ੍ਰਕਿਰਿਆ ਜਿਹੜੀ ਆ ਰੇਲਵੇ ਮੰਤਰਾਲੇ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ ਤੇ ਜਲਦ ਹੀ ਜਲੰਧਰ ਦਾ C seven railway crossing gate ਜਿਹੜਾ ਉਹ ਖੁੱਲਣ ਜਾ ਰਿਹਾ ਹੈ। BJP ਆਗੂ ਸੁਸ਼ੀਲ ਕੁਮਾਰ Sushil Kumar Rinku ਦੇ ਯਤਨਾਂ ਸਦਕਾ ਫਿਰ ਤੋਂ ਜਲੰਧਰ ਵਾਸੀਆਂ ਨੂੰ ਵੱਡੀ ਰਾਹਤ ਜਿਹੜੀ ਆ ਉਹ ਮਿਲਣ ਜਾ ਰਹੀ ਹੈ ਤੇ ਜਲਦ ਇਸ ਗੇਟ ਦੇ ਖੁੱਲਣ ਦੇ ਨਾਲ ਜਿੱਥੇ ਕਿ ਟ੍ਰੈਫਿਕ ਜਿਹੜੀ ਆ ਬੰਦ ਹੋ ਜਾਂਦੀ ਸੀ, ਕਾਫੀ ਰਸ਼ ਜਿਹੜਾ ਪੈ ਜਾਂਦਾ ਸੀ, ਜਿਸ ਦੇ ਨਾਲ ਕਿ ਜਿਹੜੇ ਆਸੇ-ਪਾਸੇ ਦੇ ਘਰ ਸੀਗੇ ਉਹਨਾਂ ਨੂੰ ਵੀ ਕਾਫੀ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਸੀਗਾ ਤੇ ਇਸ ਦੇ ਨਾਲ ਕਈ ਹੋਰ ਥਾਵਾਂ ਤੇ ਕਈ ਹੋਰ ਸੜਕਾਂ ਜਿਹੜੀਆਂ ਨਾਲ ਜੁੜਦੀਆਂ ਸੀ ਉਹਨਾਂ ਤੇ ਵੀ ਜਿਹੜੀ ਆ ਟ੍ਰੈਫਿਕ ਜਾਮ ਹੋ ਜਾਂਦੀ ਸੀ, ਪਰ ਇਸ ਦੇ ਨਾਲ ਹੁਣ ਜਲੰਧਰ ਵਾਸੀਆਂ ਨੂੰ ਵੱਡੀ ਰਾਹਤ ਮਿਲੇਗੀ ਤੇ ਉੱਥੇ ਦੇ ਇਲਾਕਾ ਨਿਵਾਸੀ ਜਿਹੜੇ ਉਹਨਾਂ ਨੂੰ ਵੀ ਇਸ ਦੇ ਨਾਲ ਰਾਹਤ ਮਿਲਣ ਜਾ ਰਹੀ ਹੈ, ਕਿਉਂਕਿ ਇਹ ਗੇਟ ਜਦੋਂ ਖੁੱਲੇਗਾ ਤੇ ਜਿਹੜੀ ਇਹ ਟ੍ਰੈਫਿਕ ਉਹ ਜਾਮ ਨਹੀਂ ਹੋਵੇਗੀ ਤੇ ਆਉਣ ਜਾਣ ਵਾਲੇ ਲੋਕਾਂ ਨੂੰ ਵੀ ਇਸ ਦੇ ਨਾਲ ਕੋਈ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ, ਕਿਉਂਕਿ ਇਸ ਰਸਤੇ ਕਈ ਜਿਹੜੇ ਹੋਰ ਵੀ ਰਸਤੇ ਪੈਂਦੇ ਆ, ਜਿਸ ਦੇ ਨਾਲ ਕਿ ਲੋਕਾਂ ਨੂੰ ਰਾਹਤ ਜਿਹੜੀ ਮਿਲੇਗੀ ਤੇ ਟ੍ਰੈਫਿਕ ਜਾਮ ਇਸ ਦੇ ਨਾਲ ਨਹੀਂ ਖੁੱਲੇਗਾ ਤੇ ਜਲੰਧਰ ਵਾਸੀਆਂ ਨੂੰ railway crossing C seven railway crossing C seven gate ਖੁੱਲਣ ਦੇ ਨਾਲ ਹੁਣ ਵੱਡੀ ਰਾਹਤ ਜਿਹੜੀ ਆ ਉਹ ਮਿਲਣ ਜਾ ਰਹੀ ਹੈ। BJP ਆਗੂ Sushil Kumar Rinku ਦੇ ਯਤਨਾਂ ਸਦਕਾ ਜਲਦ ਖੁੱਲਣ ਜਾ ਰਿਹਾ ਜਲੰਧਰ ਦਾ C seven railway crossing gate। ਇਸ ਗੇਟ ਦੇ ਬੰਦ ਹੋਣ ਦੇ ਨਾਲ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਤੇ ਹੁਣ ਇਹ ਜਲਦ ਖੁੱਲੇਗਾ ਤਾਂ ਲੋਕਾਂ ਨੂੰ ਵੱਡੀ ਰਾਹਤ ਜਿਹੜੀ ਆ ਉਹ ਮਿਲੇਗੀ। BJP ਆਗੂ ਸੁਸ਼ੀਲ ਕੁਮਾਰ ਰਿੰਕੂ ਨੇ ਰੇਲ ਮੰਤਰੀ ਅਸ਼ਵਨੀ ਵੈਸ਼ਨਵ ਦੇ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਦੇ ਵੱਲੋਂ ਫਿਰੋਜ਼ਪੁਰ ਡਿਵੀਜ਼ਨ ਦੇ ਡੀਆਰਐਮ ਨੂੰ ਇੱਕ ਪੱਤਰ ਵੀ ਜਾਰੀ ਕੀਤਾ ਗਿਆ। ਰੇਲਵੇ ਮੰਤਰਾਲੇ ਨੇ ਰੇਲਵੇ ਮੰਤਰਾਲੇ ਦੇ ਵੱਲੋਂ ਫਿਰੋਜ਼ਪੁਰ ਡਿਵੀਜ਼ਨ ਦੇ ਡੀਆਰਐਮ ਨੂੰ ਇੱਕ ਪੱਤਰ ਜਾਰੀ ਕੀਤਾ ਗਿਆ, ਜਿਸ ਦੇ ਚੱਲਦੇ ਕਿ ਫਿਰ ਤੋਂ ਇਹ ਪ੍ਰਕਿਰਿਆ ਜਿਹੜੀ ਆ ਰੇਲਵੇ ਮੰਤਰਾਲੇ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ ਤੇ ਜਲਦ ਹੀ ਜਲੰਧਰ ਦਾ C seven railway crossing gate ਜਿਹੜਾ ਉਹ ਖੁੱਲਣ ਜਾ ਰਿਹਾ ਹੈ। BJP ਆਗੂ ਸੁਸ਼ੀਲ ਕੁਮਾਰ ਸੁਸ਼ੀਲ ਕੁਮਾਰ ਰਿੰਕੂ ਦੇ ਯਤਨਾਂ ਸਦਕਾ ਫਿਰ ਤੋਂ ਜਲੰਧਰ ਵਾਸੀਆਂ ਨੂੰ ਵੱਡੀ ਰਾਹਤ ਜਿਹੜੀ ਆ ਉਹ ਮਿਲਣ ਜਾ ਰਹੀ ਹੈ ਤੇ ਜਲਦ ਇਸ ਗੇਟ ਦੇ ਖੁੱਲਣ ਦੇ ਨਾਲ ਜਿੱਥੇ ਕਿ ਟ੍ਰੈਫਿਕ ਜਿਹੜੀ ਆ ਬੰਦ ਹੋ ਜਾਂਦੀ ਸੀ, ਕਾਫੀ ਰਸ਼ ਜਿਹੜਾ ਪੈ ਜਾਂਦਾ ਸੀ, ਜਿਸ ਦੇ ਨਾਲ ਕਿ ਜਿਹੜੇ ਆਸੇ-ਪਾਸੇ ਦੇ ਘਰ ਸੀਗੇ ਉਹਨਾਂ ਨੂੰ ਵੀ ਕਾਫੀ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਸੀਗਾ ਤੇ ਇਸ ਦੇ ਨਾਲ ਕਈ ਹੋਰ ਥਾਵਾਂ ਤੇ ਕਈ ਹੋਰ ਸੜਕਾਂ ਜਿਹੜੀਆਂ ਨਾਲ ਜੁੜਦੀਆਂ ਸੀ ਉਹਨਾਂ ਤੇ ਵੀ ਜਿਹੜੀ ਆ ਟ੍ਰੈਫਿਕ ਜਾਮ ਹੋ ਜਾਂਦੀ ਸੀ, ਪਰ ਇਸ ਦੇ ਨਾਲ ਹੁਣ ਜਲੰਧਰ ਵਾਸੀਆਂ ਨੂੰ ਵੱਡੀ ਰਾਹਤ ਮਿਲੇਗੀ ਤੇ ਉੱਥੇ ਦੇ ਇਲਾਕਾ ਨਿਵਾਸੀ ਜਿਹੜੇ ਉਹਨਾਂ ਨੂੰ ਵੀ ਇਸ ਦੇ ਨਾਲ ਰਾਹਤ ਮਿਲਣ ਜਾ ਰਹੀ ਹੈ, ਕਿਉਂਕਿ ਇਹ ਗੇਟ ਜਦੋਂ ਖੁੱਲੇਗਾ ਤੇ ਜਿਹੜੀ ਇਹ ਟ੍ਰੈਫਿਕ ਉਹ ਜਾਮ ਨਹੀਂ ਹੋਵੇਗੀ ਤੇ ਆਉਣ ਜਾਣ ਵਾਲੇ ਲੋਕਾਂ ਨੂੰ ਵੀ ਇਸ ਦੇ ਨਾਲ ਕੋਈ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ, ਕਿਉਂਕਿ ਇਸ ਰਸਤੇ ਕਈ ਜਿਹੜੇ ਹੋਰ ਵੀ ਰਸਤੇ ਪੈਂਦੇ ਆ, ਜਿਸ ਦੇ ਨਾਲ ਕਿ ਲੋਕਾਂ ਨੂੰ ਰਾਹਤ ਜਿਹੜੀ ਮਿਲੇਗੀ ਤੇ ਟ੍ਰੈਫਿਕ ਜਾਮ ਇਸ ਦੇ ਨਾਲ ਨਹੀਂ ਖੁੱਲੇਗਾ ਤੇ ਜਲੰਧਰ ਵਾਸੀਆਂ ਨੂੰ railway crossing C seven railway crossing C seven gate ਖੁੱਲਣ ਦੇ ਨਾਲ ਹੁਣ ਵੱਡੀ ਰਾਹਤ ਜਿਹੜੀ ਆ ਉਹ ਮਿਲਣ ਜਾ ਰਹੀ ਹੈ। BJP ਆਗੂ Sushil Kumar Rinku ਦੇ ਯਤਨਾਂ ਸਦਕਾ ਜਲਦ ਖੁੱਲਣ ਜਾ ਰਿਹਾ ਜਲੰਧਰ ਦਾ C seven railway crossing gate। ਇਸ ਗੇਟ ਦੇ ਬੰਦ ਹੋਣ ਦੇ ਨਾਲ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਤੇ ਹੁਣ ਇਹ ਜਲਦ ਖੁੱਲੇਗਾ ਤਾਂ ਲੋਕਾਂ ਨੂੰ ਵੱਡੀ ਰਾਹਤ ਜਿਹੜੀ ਆ ਉਹ ਮਿਲੇਗੀ। BJP ਆਗੂ ਸੁਸ਼ੀਲ ਕੁਮਾਰ ਰਿੰਕੂ ਨੇ ਰੇਲ ਮੰਤਰੀ ਅਸ਼ਵਨੀ ਵੈਸ਼ਨਵ ਦੇ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਦੇ ਵੱਲੋਂ ਫਿਰੋਜ਼ਪੁਰ ਡਿਵੀਜ਼ਨ ਦੇ ਡੀਆਰਐਮ ਨੂੰ ਇੱਕ ਪੱਤਰ ਵੀ ਜਾਰੀ ਕੀਤਾ ਗਿਆ। ਰੇਲਵੇ ਮੰਤਰਾਲੇ ਨੇ ਰੇਲਵੇ ਮੰਤਰਾਲੇ ਦੇ ਵੱਲੋਂ ਫਿਰੋਜ਼ਪੁਰ ਡਿਵੀਜ਼ਨ ਦੇ ਡੀਆਰਐਮ ਨੂੰ ਇੱਕ ਪੱਤਰ ਜਾਰੀ ਕੀਤਾ ਗਿਆ, ਜਿਸ ਦੇ ਚੱਲਦੇ ਕਿ ਫਿਰ ਤੋਂ ਇਹ ਪ੍ਰਕਿਰਿਆ ਜਿਹੜੀ ਆ ਰੇਲਵੇ ਮੰਤਰਾਲੇ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ ਤੇ ਜਲਦ ਹੀ ਜਲੰਧਰ ਦਾ C seven railway crossing gate ਜਿਹੜਾ ਉਹ ਖੁੱਲਣ ਜਾ ਰਿਹਾ ਹੈ। BJP ਆਗੂ ਸੁਸ਼ੀਲ ਕੁਮਾਰ ਸੁਸ਼ੀਲ ਕੁਮਾਰ ਰਿੰਕੂ ਦੇ ਯਤਨਾਂ ਸਦਕਾ ਫਿਰ ਤੋਂ ਜਲੰਧਰ ਵਾਸੀਆਂ ਨੂੰ ਵੱਡੀ ਰਾਹਤ ਜਿਹੜੀ ਆ ਉਹ ਮਿਲਣ ਜਾ ਰਹੀ ਹੈ ਤੇ ਜਲਦ ਇਸ ਗੇਟ ਦੇ ਖੁੱਲਣ ਦੇ ਨਾਲ ਜਿੱਥੇ ਕਿ ਟ੍ਰੈਫਿਕ ਜਿਹੜੀ ਆ ਬੰਦ ਹੋ ਜਾਂਦੀ ਸੀ, ਕਾਫੀ ਰਸ਼ ਜਿਹੜਾ ਪੈ ਜਾਂਦਾ ਸੀ, ਜਿਸ ਦੇ ਨਾਲ ਕਿ ਜਿਹੜੇ ਆਸੇ-ਪਾਸੇ ਦੇ ਘਰ ਸੀਗੇ ਉਹਨਾਂ ਨੂੰ ਵੀ ਕਾਫੀ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਸੀਗਾ ਤੇ ਇਸ ਦੇ ਨਾਲ ਕਈ ਹੋਰ ਥਾਵਾਂ ਤੇ ਕਈ ਹੋਰ ਸੜਕਾਂ ਜਿਹੜੀਆਂ ਨਾਲ ਜੁੜਦੀਆਂ ਸੀ ਉਹਨਾਂ ਤੇ ਵੀ ਜਿਹੜੀ ਆ ਟ੍ਰੈਫਿਕ ਜਾਮ ਹੋ ਜਾਂਦੀ ਸੀ। ਪਰ ਇਸ ਦੇ ਨਾਲ ਹੁਣ ਜਲੰਧਰ ਵਾਸੀਆਂ ਨੂੰ ਵੱਡੀ ਰਾਹਤ ਮਿਲੇਗੀ ਤੇ ਉੱਥੇ ਦੇ ਇਲਾਕਾ ਨਿਵਾਸੀ ਜਿਹੜੇ ਉਹਨਾਂ ਨੂੰ ਵੀ ਇਸ ਦੇ ਨਾਲ ਰਾਹਤ ਮਿਲਣ ਜਾ ਰਹੀ ਹੈ, ਕਿਉਂਕਿ ਇਹ ਗੇਟ ਜਦੋਂ ਖੁੱਲੇਗਾ ਤੇ ਜਿਹੜੀ ਇਹ ਟ੍ਰੈਫਿਕ ਉਹ ਜਾਮ ਨਹੀਂ ਹੋਵੇਗੀ ਤੇ ਆਉਣ ਜਾਣ ਵਾਲੇ ਲੋਕਾਂ ਨੂੰ ਵੀ ਇਸ ਦੇ ਨਾਲ ਕੋਈ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ, ਕਿਉਂਕਿ ਇਸ ਰਸਤੇ ਕਈ ਜਿਹੜੇ ਹੋਰ ਵੀ ਰਸਤੇ ਪੈਂਦੇ ਆ, ਜਿਸ ਦੇ ਨਾਲ ਕਿ ਲੋਕਾਂ ਨੂੰ ਰਾਹਤ ਜਿਹੜੀ ਮਿਲੇਗੀ ਤੇ ਟ੍ਰੈਫਿਕ ਜਾਮ ਇਸ ਦੇ ਨਾਲ ਨਹੀਂ ਖੁੱਲੇਗਾ ਤੇ ਜਲੰਧਰ ਵਾਸੀਆਂ ਨੂੰ railway crossing C seven railway crossing C seven gate ਖੁੱਲਣ ਦੇ ਨਾਲ ਹੁਣ ਵੱਡੀ ਰਾਹਤ ਜਿਹੜੀ ਆ ਉਹ ਮਿਲਣ ਜਾ ਰਹੀ ਹੈ। BJP ਆਗੂ ਸੁਸ਼ੀਲ ਕੁਮਾਰ ਰਿੰਕੂ ਦੇ ਯਤਨਾਂ ਸਦਕਾ ਜਲਦ ਖੁੱਲਣ ਜਾ ਰਿਹਾ ਜਲੰਧਰ ਦਾ C seven railway crossing gate। ਇਸ ਗੇਟ ਦੇ ਬੰਦ ਹੋਣ ਦੇ ਨਾਲ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਤੇ ਹੁਣ ਇਹ ਜਲਦ ਖੁੱਲੇਗਾ ਤਾਂ ਲੋਕਾਂ ਨੂੰ ਵੱਡੀ ਰਾਹਤ ਜਿਹੜੀ ਆ ਉਹ ਮਿਲੇਗੀ। BJP ਆਗੂ ਸੁਸ਼ੀਲ ਕੁਮਾਰ ਰਿੰਕੂ ਨੇ ਰੇਲ ਮੰਤਰੀ ਅਸ਼ਵਨੀ ਵੈਸ਼ਨਵ ਦੇ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਦੇ ਵੱਲੋਂ ਫਿਰੋਜ਼ਪੁਰ ਡਿਵੀਜ਼ਨ ਦੇ ਡੀਆਰਐਮ ਨੂੰ ਇੱਕ ਪੱਤਰ ਵੀ ਜਾਰੀ ਕੀਤਾ ਗਿਆ। ਰੇਲਵੇ ਮੰਤਰਾਲੇ ਨੇ ਰੇਲਵੇ ਮੰਤਰਾਲੇ ਦੇ ਵੱਲੋਂ ਫਿਰੋਜ਼ਪੁਰ ਡਿਵੀਜ਼ਨ ਦੇ ਡੀਆਰਐਮ ਨੂੰ ਇੱਕ ਪੱਤਰ ਜਾਰੀ ਕੀਤਾ ਗਿਆ, ਜਿਸ ਦੇ ਚੱਲਦੇ ਕਿ ਫਿਰ ਤੋਂ ਇਹ ਪ੍ਰਕਿਰਿਆ ਜਿਹੜੀ ਆ ਰੇਲਵੇ ਮੰਤਰਾਲੇ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ ਤੇ ਜਲਦ ਹੀ ਜਲੰਧਰ ਦਾ C seven railway crossing gate ਜਿਹੜਾ ਉਹ ਖੁੱਲਣ ਜਾ ਰਿਹਾ ਹੈ। BJP ਆਗੂ ਸੁਸ਼ੀਲ ਕੁਮਾਰ ਸੁਸ਼ੀਲ ਕੁਮਾਰ ਰਿੰਕੂ ਦੇ ਯਤਨਾਂ ਸਦਕਾ ਫਿਰ ਤੋਂ ਜਲੰਧਰ ਵਾਸੀਆਂ ਨੂੰ ਵੱਡੀ ਰਾਹਤ ਜਿਹੜੀ ਆ ਉਹ ਮਿਲਣ ਜਾ ਰਹੀ ਹੈ ਤੇ ਜਲਦ ਇਸ ਗੇਟ ਦੇ ਖੁੱਲਣ ਦੇ ਨਾਲ ਜਿੱਥੇ ਕਿ ਟ੍ਰੈਫਿਕ ਜਿਹੜੀ ਆ ਬੰਦ ਹੋ ਜਾਂਦੀ ਸੀ, ਕਾਫੀ ਰਸ਼ ਜਿਹੜਾ ਪੈ ਜਾਂਦਾ ਸੀ, ਜਿਸ ਦੇ ਨਾਲ ਕਿ ਜਿਹੜੇ ਆਸੇ-ਪਾਸੇ ਦੇ ਘਰ ਸੀਗੇ ਉਹਨਾਂ ਨੂੰ ਵੀ ਕਾਫੀ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਸੀਗਾ ਤੇ ਇਸ ਦੇ ਨਾਲ ਕਈ ਹੋਰ ਥਾਵਾਂ ਤੇ ਕਈ ਹੋਰ ਸੜਕਾਂ ਜਿਹੜੀਆਂ ਨਾਲ ਜੁੜਦੀਆਂ ਸੀ ਉਹਨਾਂ ਤੇ ਵੀ ਜਿਹੜੀ ਆ ਟ੍ਰੈਫਿਕ ਜਾਮ ਹੋ ਜਾਂਦੀ ਸੀ। ਪਰ ਇਸ ਦੇ ਨਾਲ ਹੁਣ ਜਲੰਧਰ ਵਾਸੀਆਂ ਨੂੰ ਵੱਡੀ ਰਾਹਤ ਮਿਲੇਗੀ ਤੇ ਉੱਥੇ ਦੇ ਇਲਾਕਾ ਨਿਵਾਸੀ ਜਿਹੜੇ ਉਹਨਾਂ ਨੂੰ ਵੀ ਇਸ ਦੇ ਨਾਲ ਰਾਹਤ ਮਿਲਣ ਜਾ ਰਹੀ ਹੈ, ਕਿਉਂਕਿ ਇਹ ਗੇਟ ਜਦੋਂ ਖੁੱਲੇਗਾ ਤੇ ਜਿਹੜੀ ਇਹ ਟ੍ਰੈਫਿਕ ਉਹ ਜਾਮ ਨਹੀਂ ਹੋਵੇਗੀ ਤੇ ਆਉਣ ਜਾਣ ਵਾਲੇ ਲੋਕਾਂ ਨੂੰ ਵੀ ਇਸ ਦੇ ਨਾਲ ਕੋਈ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ, ਕਿਉਂਕਿ ਇਸ ਰਸਤੇ ਕਈ ਜਿਹੜੇ ਹੋਰ ਵੀ ਰਸਤੇ ਪੈਂਦੇ ਆ, ਜਿਸ ਦੇ ਨਾਲ ਕਿ ਲੋਕਾਂ ਨੂੰ ਰਾਹਤ ਜਿਹੜੀ ਮਿਲੇਗੀ ਤੇ ਟ੍ਰੈਫਿਕ ਜਾਮ ਇਸ ਦੇ ਨਾਲ ਨਹੀਂ ਖੁੱਲੇਗਾ ਤੇ ਜਲੰਧਰ ਵਾਸੀਆਂ ਨੂੰ railway crossing C seven railway crossing C seven gate ਖੁੱਲਣ ਦੇ ਨਾਲ ਹੁਣ ਵੱਡੀ ਰਾਹਤ ਜਿਹੜੀ ਆ ਉਹ ਮਿਲਣ ਜਾ ਰਹੀ ਹੈ।
BJP ਆਗੂ ਸੁਸ਼ੀਲ ਕੁਮਾਰ ਰਿੰਕੂ ਦੇ ਯਤਨਾਂ ਸਦਕਾ ਜਲਦ ਖੁੱਲਣ ਜਾ ਰਿਹਾ ਜਲੰਧਰ ਦਾ C seven railway crossing gate। ਇਸ ਗੇਟ ਦੇ ਬੰਦ ਹੋਣ ਦੇ ਨਾਲ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਤੇ ਹੁਣ ਇਹ ਜਲਦ ਖੁੱਲੇਗਾ ਤਾਂ ਲੋਕਾਂ ਨੂੰ ਵੱਡੀ ਰਾਹਤ ਜਿਹੜੀ ਆ ਉਹ ਮਿਲੇਗੀ। BJP ਆਗੂ ਸੁਸ਼ੀਲ ਕੁਮਾਰ ਰਿੰਕੂ ਨੇ ਰੇਲ ਮੰਤਰੀ ਅਸ਼ਵਨੀ ਵੈਸ਼ਨਵ ਦੇ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਦੇ ਵੱਲੋਂ ਫਿਰੋਜ਼ਪੁਰ ਡਿਵੀਜ਼ਨ ਦੇ ਡੀਆਰਐਮ ਨੂੰ ਇੱਕ ਪੱਤਰ ਵੀ ਜਾਰੀ ਕੀਤਾ ਗਿਆ। ਰੇਲਵੇ ਮੰਤਰਾਲੇ ਨੇ ਰੇਲਵੇ ਮੰਤਰਾਲੇ ਦੇ ਵੱਲੋਂ ਫਿਰੋਜ਼ਪੁਰ ਡਿਵੀਜ਼ਨ ਦੇ ਡੀਆਰਐਮ ਨੂੰ ਇੱਕ ਪੱਤਰ ਜਾਰੀ ਕੀਤਾ ਗਿਆ, ਜਿਸ ਦੇ ਚੱਲਦੇ ਕਿ ਫਿਰ ਤੋਂ ਇਹ ਪ੍ਰਕਿਰਿਆ ਜਿਹੜੀ ਆ ਰੇਲਵੇ ਮੰਤਰਾਲੇ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ ਤੇ ਜਲਦ ਹੀ ਜਲੰਧਰ ਦਾ C seven railway crossing gate ਜਿਹੜਾ ਉਹ ਖੁੱਲਣ ਜਾ ਰਿਹਾ ਹੈ। BJP ਆਗੂ ਸੁਸ਼ੀਲ ਕੁਮਾਰ ਸੁਸ਼ੀਲ ਕੁਮਾਰ ਰਿੰਕੂ ਦੇ ਯਤਨਾਂ ਸਦਕਾ ਫਿਰ ਤੋਂ ਜਲੰਧਰ ਵਾਸੀਆਂ ਨੂੰ ਵੱਡੀ ਰਾਹਤ ਜਿਹੜੀ ਆ ਉਹ ਮਿਲਣ ਜਾ ਰਹੀ ਹੈ ਤੇ ਜਲਦ ਇਸ ਗੇਟ ਦੇ ਖੁੱਲਣ ਦੇ ਨਾਲ ਜਿੱਥੇ ਕਿ ਟ੍ਰੈਫਿਕ ਜਿਹੜੀ ਆ ਬੰਦ ਹੋ ਜਾਂਦੀ ਸੀ, ਕਾਫੀ ਰਸ਼ ਜਿਹੜਾ ਪੈ ਜਾਂਦਾ ਸੀ, ਜਿਸ ਦੇ ਨਾਲ ਕਿ ਜਿਹੜੇ ਆਸੇ-ਪਾਸੇ ਦੇ ਘਰ ਸੀਗੇ ਉਹਨਾਂ ਨੂੰ ਵੀ ਕਾਫੀ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਸੀਗਾ ਤੇ ਇਸ ਦੇ ਨਾਲ ਕਈ ਹੋਰ ਥਾਵਾਂ ਤੇ ਕਈ ਹੋਰ ਸੜਕਾਂ ਜਿਹੜੀਆਂ ਨਾਲ ਜੁੜਦੀਆਂ ਸੀ ਉਹਨਾਂ ਤੇ ਵੀ ਜਿਹੜੀ ਆ ਟ੍ਰੈਫਿਕ ਜਾਮ ਹੋ ਜਾਂਦੀ ਸੀ। ਪਰ ਇਸ ਦੇ ਨਾਲ ਹੁਣ ਜਲੰਧਰ ਵਾਸੀਆਂ ਨੂੰ ਵੱਡੀ ਰਾਹਤ ਮਿਲੇਗੀ ਤੇ ਉੱਥੇ ਦੇ ਇਲਾਕਾ ਨਿਵਾਸੀ ਜਿਹੜੇ ਉਹਨਾਂ ਨੂੰ ਵੀ ਇਸ ਦੇ ਨਾਲ ਰਾਹਤ ਮਿਲਣ ਜਾ ਰਹੀ ਹੈ, ਕਿਉਂਕਿ ਇਹ ਗੇਟ ਜਦੋਂ ਖੁੱਲੇਗਾ ਤੇ ਜਿਹੜੀ ਇਹ ਟ੍ਰੈਫਿਕ ਉਹ ਜਾਮ ਨਹੀਂ ਹੋਵੇਗੀ ਤੇ ਆਉਣ ਜਾਣ ਵਾਲੇ ਲੋਕਾਂ ਨੂੰ ਵੀ ਇਸ ਦੇ ਨਾਲ ਕੋਈ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ, ਕਿਉਂਕਿ ਇਸ ਰਸਤੇ ਕਈ ਜਿਹੜੇ ਹੋਰ ਵੀ ਰਸਤੇ ਪੈਂਦੇ ਆ ਜਿਸ ਦੇ ਨਾਲ ਕਿ ਲੋਕਾਂ ਨੂੰ ਰਾਹਤ ਜਿਹੜੀ ਮਿਲੇਗੀ ਤੇ ਟ੍ਰੈਫਿਕ ਜਾਮ ਇਸ ਦੇ ਨਾਲ ਨਹੀਂ ਖੁੱਲੇਗਾ ਤੇ ਜਲੰਧਰ ਵਾਸੀਆਂ ਨੂੰ railway crossing C seven railway crossing C seven gate ਖੁੱਲਣ ਦੇ ਨਾਲ ਹੁਣ ਵੱਡੀ ਰਾਹਤ ਜਿਹੜੀ ਆ ਉਹ ਮਿਲਣ ਜਾ ਰਹੀ ਹੈ। BJP ਆਗੂ ਸੁਸ਼ੀਲ ਕੁਮਾਰ ਰਿੰਕੂ ਦੇ ਯਤਨਾਂ ਸਦਕਾ ਜਲਦ ਖੁੱਲਣ ਜਾ ਰਿਹਾ ਜਲੰਧਰ ਦਾ C seven railway crossing gate। ਇਸ ਗੇਟ ਦੇ ਬੰਦ ਹੋਣ ਦੇ ਨਾਲ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਤੇ ਹੁਣ ਇਹ ਜਲਦ ਖੁੱਲੇਗਾ ਤਾਂ ਲੋਕਾਂ ਨੂੰ ਵੱਡੀ ਰਾਹਤ ਜਿਹੜੀ ਆ ਉਹ ਮਿਲੇਗੀ। BJP ਆਗੂ ਸੁਸ਼ੀਲ ਕੁਮਾਰ ਰਿੰਕੂ ਨੇ ਰੇਲ ਮੰਤਰੀ ਅਸ਼ਵਨੀ ਵੈਸ਼ਨਵ ਦੇ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਦੇ ਵੱਲੋਂ ਫਿਰੋਜ਼ਪੁਰ ਡਿਵੀਜ਼ਨ ਦੇ ਡੀਆਰਐਮ ਨੂੰ ਇੱਕ ਪੱਤਰ ਵੀ ਜਾਰੀ ਕੀਤਾ ਗਿਆ। ਰੇਲਵੇ ਮੰਤਰਾਲੇ ਨੇ ਰੇਲਵੇ ਮੰਤਰਾਲੇ ਦੇ ਵੱਲੋਂ ਫਿਰੋਜ਼ਪੁਰ ਡਿਵੀਜ਼ਨ ਦੇ ਡੀਆਰਐਮ ਨੂੰ ਇੱਕ ਪੱਤਰ ਜਾਰੀ ਕੀਤਾ ਗਿਆ, ਜਿਸ ਦੇ ਚੱਲਦੇ ਕਿ ਫਿਰ ਤੋਂ ਇਹ ਪ੍ਰਕਿਰਿਆ ਜਿਹੜੀ ਆ ਰੇਲਵੇ ਮੰਤਰਾਲੇ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ ਤੇ ਜਲਦ ਹੀ ਜਲੰਧਰ ਦਾ C seven railway crossing gate ਜਿਹੜਾ ਉਹ ਖੁੱਲਣ ਜਾ ਰਿਹਾ ਹੈ। BJP ਆਗੂ ਸੁਸ਼ੀਲ ਕੁਮਾਰ Sushil Kumar Rinku ਦੇ ਯਤਨਾਂ ਸਦਕਾ ਫਿਰ ਤੋਂ ਜਲੰਧਰ ਵਾਸੀਆਂ ਨੂੰ ਵੱਡੀ ਰਾਹਤ ਜਿਹੜੀ ਆ ਉਹ ਮਿਲਣ ਜਾ ਰਹੀ ਹੈ ਤੇ ਜਲਦ ਇਸ ਗੇਟ ਦੇ ਖੁੱਲਣ ਦੇ ਨਾਲ ਜਿੱਥੇ ਕਿ ਟ੍ਰੈਫਿਕ ਜਿਹੜੀ ਆ ਬੰਦ ਹੋ ਜਾਂਦੀ ਸੀ, ਕਾਫੀ ਰਸ਼ ਜਿਹੜਾ ਪੈ ਜਾਂਦਾ ਸੀ, ਜਿਸ ਦੇ ਨਾਲ ਕਿ ਜਿਹੜੇ ਆਸੇ-ਪਾਸੇ ਦੇ ਘਰ ਸੀਗੇ ਉਹਨਾਂ ਨੂੰ ਵੀ ਕਾਫੀ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਸੀਗਾ ਤੇ ਇਸ ਦੇ ਨਾਲ ਕਈ ਹੋਰ ਥਾਵਾਂ ਤੇ ਕਈ ਹੋਰ ਸੜਕਾਂ ਜਿਹੜੀਆਂ ਨਾਲ ਜੁੜਦੀਆਂ ਸੀ ਉਹਨਾਂ ਤੇ ਵੀ ਜਿਹੜੀ ਆ ਟ੍ਰੈਫਿਕ ਜਾਮ ਹੋ ਜਾਂਦੀ ਸੀ। ਪਰ ਇਸ ਦੇ ਨਾਲ ਹੁਣ ਜਲੰਧਰ ਵਾਸੀਆਂ ਨੂੰ ਵੱਡੀ ਰਾਹਤ ਮਿਲੇਗੀ ਤੇ ਉੱਥੇ ਦੇ ਇਲਾਕਾ ਨਿਵਾਸੀ ਜਿਹੜੇ ਉਹਨਾਂ ਨੂੰ ਵੀ ਇਸ ਦੇ ਨਾਲ ਰਾਹਤ ਮਿਲਣ ਜਾ ਰਹੀ ਹੈ, ਕਿਉਂਕਿ ਇਹ ਗੇਟ ਜਦੋਂ ਖੁੱਲੇਗਾ ਤੇ ਜਿਹੜੀ ਇਹ ਟ੍ਰੈਫਿਕ ਉਹ ਜਾਮ ਨਹੀਂ ਹੋਵੇਗੀ ਤੇ ਆਉਣ ਜਾਣ ਵਾਲੇ ਲੋਕਾਂ ਨੂੰ ਵੀ ਇਸ ਦੇ ਨਾਲ ਕੋਈ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ, ਕਿਉਂਕਿ ਇਸ ਰਸਤੇ ਕਈ ਜਿਹੜੇ ਹੋਰ ਵੀ ਰਸਤੇ ਪੈਂਦੇ ਆ ਜਿਸ ਦੇ ਨਾਲ ਕਿ ਲੋਕਾਂ ਨੂੰ ਰਾਹਤ ਜਿਹੜੀ ਮਿਲੇਗੀ ਤੇ ਟ੍ਰੈਫਿਕ ਜਾਮ ਇਸ ਦੇ ਨਾਲ ਨਹੀਂ ਖੁੱਲੇਗਾ ਤੇ ਜਲੰਧਰ ਵਾਸੀਆਂ ਨੂੰ railway crossing C seven railway crossing C seven gate ਖੁੱਲਣ ਦੇ ਨਾਲ ਹੁਣ ਵੱਡੀ ਰਾਹਤ ਜਿਹੜੀ ਆ ਉਹ ਮਿਲਣ ਜਾ ਰਹੀ ਹੈ। BJP ਆਗੂ ਸੁਸ਼ੀਲ ਕੁਮਾਰ ਰਿੰਕੂ ਦੇ ਯਤਨਾਂ ਸਦਕਾ ਜਲਦ ਖੁੱਲਣ ਜਾ ਰਿਹਾ ਜਲੰਧਰ ਦਾ C seven railway crossing gate। ਇਸ ਗੇਟ ਦੇ ਬੰਦ ਹੋਣ ਦੇ ਨਾਲ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਤੇ ਹੁਣ ਇਹ ਜਲਦ ਖੁੱਲੇਗਾ ਤਾਂ ਲੋਕਾਂ ਨੂੰ ਵੱਡੀ ਰਾਹਤ ਜਿਹੜੀ ਆ ਉਹ ਮਿਲੇਗੀ। BJP ਆਗੂ ਸੁਸ਼ੀਲ ਕੁਮਾਰ ਰਿੰਕੂ ਨੇ ਰੇਲ ਮੰਤਰੀ ਅਸ਼ਵਨੀ ਵੈਸ਼ਨਵ ਦੇ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਦੇ ਵੱਲੋਂ ਫਿਰੋਜ਼ਪੁਰ ਡਿਵੀਜ਼ਨ ਦੇ ਡੀਆਰਐਮ ਨੂੰ ਇੱਕ ਪੱਤਰ ਵੀ ਜਾਰੀ ਕੀਤਾ ਗਿਆ। ਰੇਲਵੇ ਮੰਤਰਾਲੇ ਨੇ ਰੇਲਵੇ ਮੰਤਰਾਲੇ ਦੇ ਵੱਲੋਂ ਫਿਰੋਜ਼ਪੁਰ ਡਿਵੀਜ਼ਨ ਦੇ ਡੀਆਰਐਮ ਨੂੰ ਇੱਕ ਪੱਤਰ ਜਾਰੀ ਕੀਤਾ ਗਿਆ, ਜਿਸ ਦੇ ਚੱਲਦੇ ਕਿ ਫਿਰ ਤੋਂ ਇਹ ਪ੍ਰਕਿਰਿਆ ਜਿਹੜੀ ਆ ਰੇਲਵੇ ਮੰਤਰਾਲੇ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ ਤੇ ਜਲਦ ਹੀ ਜਲੰਧਰ ਦਾ C seven railway crossing gate ਜਿਹੜਾ ਉਹ ਖੁੱਲਣ ਜਾ ਰਿਹਾ ਹੈ। BJP ਆਗੂ ਸੁਸ਼ੀਲ ਕੁਮਾਰ ਸੁਸ਼ੀਲ ਕੁਮਾਰ ਰਿੰਕੂ ਦੇ ਯਤਨਾਂ ਸਦਕਾ ਫਿਰ ਤੋਂ ਜਲੰਧਰ ਵਾਸੀਆਂ ਨੂੰ ਵੱਡੀ ਰਾਹਤ ਜਿਹੜੀ ਆ ਉਹ ਮਿਲਣ ਜਾ ਰਹੀ ਹੈ ਤੇ ਜਲਦ ਇਸ ਗੇਟ ਦੇ ਖੁੱਲਣ ਦੇ ਨਾਲ ਜਿੱਥੇ ਕਿ ਟ੍ਰੈਫਿਕ ਜਿਹੜੀ ਆ ਬੰਦ ਹੋ ਜਾਂਦੀ ਸੀ, ਕਾਫੀ ਰਸ਼ ਜਿਹੜਾ ਪੈ ਜਾਂਦਾ ਸੀ, ਜਿਸ ਦੇ ਨਾਲ ਕਿ ਜਿਹੜੇ ਆਸੇ-ਪਾਸੇ ਦੇ ਘਰ ਸੀਗੇ ਉਹਨਾਂ ਨੂੰ ਵੀ ਕਾਫੀ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਸੀਗਾ ਤੇ ਇਸ ਦੇ ਨਾਲ ਕਈ ਹੋਰ ਥਾਵਾਂ ਤੇ ਕਈ ਹੋਰ ਸੜਕਾਂ ਜਿਹੜੀਆਂ ਨਾਲ ਜੁੜਦੀਆਂ ਸੀ ਉਹਨਾਂ ਤੇ ਵੀ ਜਿਹੜੀ ਆ ਟ੍ਰੈਫਿਕ ਜਾਮ ਹੋ ਜਾਂਦੀ ਸੀ। ਪਰ ਇਸ ਦੇ ਨਾਲ ਹੁਣ ਜਲੰਧਰ ਵਾਸੀਆਂ ਨੂੰ ਵੱਡੀ ਰਾਹਤ ਮਿਲੇਗੀ ਤੇ ਉੱਥੇ ਦੇ ਇਲਾਕਾ ਨਿਵਾਸੀ ਜਿਹੜੇ ਉਹਨਾਂ ਨੂੰ ਵੀ ਇਸ ਦੇ ਨਾਲ ਰਾਹਤ ਮਿਲਣ ਜਾ ਰਹੀ ਹੈ, ਕਿਉਂਕਿ ਇਹ ਗੇਟ ਜਦੋਂ ਖੁੱਲੇਗਾ ਤੇ ਜਿਹੜੀ ਇਹ ਟ੍ਰੈਫਿਕ ਉਹ ਜਾਮ ਨਹੀਂ ਹੋਵੇਗੀ ਤੇ ਆਉਣ ਜਾਣ ਵਾਲੇ ਲੋਕਾਂ ਨੂੰ ਵੀ ਇਸ ਦੇ ਨਾਲ ਕੋਈ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ, ਕਿਉਂਕਿ ਇਸ ਰਸਤੇ ਕਈ ਜਿਹੜੇ ਹੋਰ ਵੀ ਰਸਤੇ ਪੈਂਦੇ ਆ ਜਿਸ ਦੇ ਨਾਲ ਕਿ ਲੋਕਾਂ ਨੂੰ ਰਾਹਤ ਜਿਹੜੀ ਮਿਲੇਗੀ ਤੇ ਟ੍ਰੈਫਿਕ ਜਾਮ ਇਸ ਦੇ ਨਾਲ ਨਹੀਂ ਖੁੱਲੇਗਾ ਤੇ ਜਲੰਧਰ ਵਾਸੀਆਂ ਨੂੰ railway crossing C seven railway crossing C seven gate ਖੁੱਲਣ ਦੇ ਨਾਲ ਹੁਣ ਵੱਡੀ ਰਾਹਤ ਜਿਹੜੀ ਆ ਉਹ ਮਿਲਣ ਜਾ ਰਹੀ ਹੈ।
BJP ਆਗੂ Sushil Kumar Rinku ਦੇ ਯਤਨਾਂ ਸਦਕਾ ਜਲਦ ਖੁੱਲਣ ਜਾ ਰਿਹਾ ਜਲੰਧਰ ਦਾ C seven railway crossing gate। ਇਸ ਗੇਟ ਦੇ ਬੰਦ ਹੋਣ ਦੇ ਨਾਲ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਤੇ ਹੁਣ ਇਹ ਜਲਦ ਖੁੱਲੇਗਾ ਤਾਂ ਲੋਕਾਂ ਨੂੰ ਵੱਡੀ ਰਾਹਤ ਜਿਹੜੀ ਆ ਉਹ ਮਿਲੇਗੀ। BJP ਆਗੂ।